ਆ ਮੈਂ ਦਿਖਾ ਰਿਹਾ ਤਸਵੀਰ, ਵੀਰ ਦੇ ਕਿੰਨੇ ਰੁਪਈਏ ਕੱਟੇ ਗਏ ਨੇ। ਇੱਕ 86,403 ਰੁਪਏ ਕੱਟੇ ਗਏ, ਇੱਕ 22,364 ਰੁਪਏ ਕੱਟੇ ਗਏ। ਇੱਕ ਆ ਲਿੰਕ ਆਂਦਾ ਵਾ, ਲਿੰਕ ਨੂੰ ਜਦੋਂ ਓਪਨ ਕਰਦੇ ਨੇ, ਨਾਲੇ ਪੈਸੇ ਜਿਹੜੇ ਨੇ ਜਾਣੇ ਸ਼ੁਰੂ ਹੋ ਜਾਂਦੇ।
ਤੇ ਉਹ ਕਹਿੰਦੇ ਤੁਹਾਨੂੰ ਨਾ WhatsApp 'ਤੇ ਇੱਕ ਲਿੰਕ ਆਇਆ, ਤੁਸੀਂ ਉਹ ਲਿੰਕ ਓਪਨ ਕਰਕੇ ਆਪਣੀ ਡਿਟੇਲ ਫਿਲ ਕਰ ਦਿਓ। ਤੇ ਮੈਂ ਡਿਟੇਲ ਆਪਣੀ ਫਿਲ ਕਰਤੀ ਆਧਾਰ ਕਾਰਡ, ਪੈਨ ਕਾਰਡ ਦੀ। ਉਸ ਤੋਂ ਬਾਅਦ ਕਹਿੰਦੇ ਜਿਹੜਾ ਤੁਹਾਡਾ ਨਾ ਕ੍ਰੈਡਿਟ ਕਾਰਡ ਹੈਗਾ ਹਾਈ ਲਿਮਿਟ ਵਾਲਾ, ਉਹ ਫਿਲ ਕਰ ਦਿਓ, ਜਿਹੜਾ ਤੁਹਾਨੂੰ ਨੈਕਸਟ ਕਾਰਡ ਬਣਾਵਾਂਗੇ ਨਾ ਬਜਾਜ ਦਾ, ਤੇ ਉਹਦੀ ਲਿਮਿਟ ਡਬਲ ਹੋ ਜਾਏਗੀ। ਫਿਲ ਕਰਨ ਤੋਂ ਬਾਅਦ ਨਾਲ ਹੀ ਮੇਰੇ ਮੋਬਾਈਲ 'ਤੇ OTP ਆਉਣਾ ਸ਼ੁਰੂ ਹੋ ਗਏ।
ਉਹ OTP ਦੱਸੇ ਸੀ ਅੱਗੇ ਫਿਰ?
ਮੈਂ ਕੁਛ ਨਹੀਂ ਦੱਸਿਆ। ਐਕਚੁਅਲ ਮੇਰਾ ਮੋਬਾਈਲ ਹੀ ਹੈਕ ਹੋ ਗਿਆ ਸੀ, ਉਹਨਾਂ ਨੇ ਹੈਕ ਕਰ ਲਿਆ ਸਾਰਾ ਹੀ ਡਾਟਾ ਹੀ ਮੇਰਾ ਹੈਕ। ਤੇ ਜਦੋਂ ਮੈਂ ਉਹਨਾਂ ਨੂੰ ਫੋਨ ਕੱਟ ਕੇ ਮੈਂ ਮੋਬਾਈਲ ਆਪਣਾ ਚੈੱਕ ਕੀਤਾ, ਉਸ ਤੋਂ ਬਾਅਦ ਮੈਨੂੰ ਇੱਕ 86,000 ਕੁਛ ਰੁਪਏ ਦਾ ਮੈਸੇਜ ਆਇਆ। ਉਸ ਤੋਂ ਬਾਅਦ ਫਿਰ ਇੱਕ ਮੈਸੇਜ ਆ ਗਿਆ ਇੱਕ ਮਿੰਟ ਬਾਅਦ 22,000 ਕੁਛ ਰੁਪਏ ਦਾ, ਮਤਲਬ 1,09,000 ਰੁਪਏ ਮੇਰੇ ਕੱਲ੍ਹ ਕੱਟ ਗਏ। ਦੇਖੋ ਸਰ, ਬੈਂਕ ਨੂੰ ਕੰਪਲੇਂਟ ਕੀਤੀ ਹੈ ਤੇ ਸਾਈਬਰ ਕੈਫੇ 'ਚ। ਮੈਂ ਤਾਂ ਇਹੀ ਕਹੂੰਗਾ ਸਰ ਕਿ ਜੋ ਹੋ ਸਕਦਾ ਹੈ ਪ੍ਰਸ਼ਾਸਨ ਸਾਡੇ ਕੁਛ ਨਾ ਕੁਛ ਕਰੇ ਸਰ। ਇੰਨੇ ਪੈਸੇ ਤਾਂ ਆਪਣੇ ਕੱਟੇ ਹੋਣੇ, ਜੇ ਨਹੀਂ ਪੈਸੇ ਪੇ ਕਰਦੇ ਤੇ ਫਿਰ ਬੈਂਕ ਵੱਲੋਂ ਆਪਾਂ ਫਰਾਡ ਗਿਣੇ ਜਾਵਾਂਗੇ।
ਸਮਝ ਕੀ ਆਈ ਹੈ?
ਸਮਝ ਇਹੀ ਹੈ ਸਰ ਕਿ ਅੱਗੇ ਤੋਂ ਬਸ ਇੱਦਾਂ ਦੇ ਕੋਈ ਲਿੰਕ ਤੋਂ ਕਲਿੱਕ ਨਹੀਂ ਕਰਨਾ, ਨਾਲੇ ਸਾਵਧਾਨ ਰਹੋ। ਕਦੇ ਵੀ ਕੋਈ ਇਹੋ ਜਿਹਾ ਕੰਮ ਕਰਨਾ ਤੇ ਬੈਂਕ ਜਾ ਕੇ ਕਰਾਓ, ਕਾਲ ਦੇ ਥਰੂ ਕੋਈ ਕੰਮ ਨਾ ਕਰਾਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ, ਤੁਹਾਨੂੰ ਅਗਰ ਕੋਈ ATM ਬਣਾਉਣ ਲਈ ਫੋਨ ਕਰਦਾ ਜਾਂ ਕ੍ਰੈਡਿਟ ਕਾਰਡ ਬਣਾਉਣ ਵਾਸਤੇ ਫੋਨ ਕਰਦਾ ਤਾਂ ਤੁਸੀਂ ਸਤਰਕ ਹੋ ਜਾਓ। ਤੁਹਾਨੂੰ ਇੱਕ ਖੂਬਸੂਰਤ ਮਹਿਲਾ ਵੱਲੋਂ ਫੋਨ ਆਊਗਾ। ਫੋਨ ਇਹ ਆਊਗਾ ਕਿ ਤੁਸੀਂ ਕ੍ਰੈਡਿਟ ਕਾਰਡ ਬਣਾਉਣਾ, ਤੁਸੀਂ ਮੈਨੂੰ WhatsApp ਤੇ ਹਾਈ ਲਿਖੋ ਤੇ ਆਪਣੀ ਡਿਟੇਲ ਮੈਨੂੰ ਸੈਂਡ ਕਰ ਦਿਓ। ਅਗਰ ਤੁਸੀਂ ਡਿਟੇਲ ਸੈਂਡ ਕਰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਇੱਕ ਫੋਨ ਆਊਗਾ ਕਿ ਤੁਸੀਂ ਹਾਈਐਸਟ ਜਿਹਦੇ 'ਚ ਅਮਾਊਂਟ ਹੈ ਉਹ ਲਿੰਕ ਜਿਹੜਾ ਖੋਲ ਕੇ ਉਹਦੇ ਵਿੱਚ ਆਪਣਾ ਉਸ ਚੀਜ਼ ਨੂੰ, ਡਾਟਾ ਨੂੰ ਸਬਮਿਟ ਕਰੋ। ਲੇਕਿਨ ਜਦੋਂ ਤੁਸੀਂ ਸਬਮਿਟ ਕਰੋਗੇ, ਤੁਹਾਨੂੰ ਫਿਰ ਉਹ ਹਸੀਨਾ ਵੱਲੋਂ ਇੱਕ ਹੋਰ ਕੋਲ ਆਊਗੀ, ਤੁਸੀਂ ਇਹਦੇ ਵਿੱਚ ਆਪਣਾ ਆਧਾਰ ਵੀ ਨੰਬਰ ਵੀ ਪਾਓ ਤੇ ਬੈਂਕ ਦੀ ਡਿਟੇਲ ਵੀ ਪਾਓ। ਅਗਰ ਉਹ ਹਸੀਨਾ ਉਸ ਤੋਂ ਬਾਅਦ ਫੋਨ ਨਹੀਂ ਚੱਕੂਗੀ, ਫੋਨ ਆਏਗਾ, ਫੋਨ ਨਹੀਂ ਚੱਕੂਗੀ, ਸਾਈਬਰ ਠੱਗੀ ਕਿਹਾ ਜਾਂਦਾ ਇਹਨੂੰ। ਲੇਕਿਨ ਇੱਕ ਸ਼ਖਸ ਨੂੰ ਜਿਹੜਾ ਇਸ ਦਾ ਚੂਨਾ ਲੱਗ ਗਿਆ ਵਾ। ਲੇਕਿਨ ਆ ਮੈਂ ਮੈਸੇਜ ਦਿਖਾਊਂਗਾ ਵੀਰ ਦੇ, ਜੋ ਹੱਥਾਂ ਦੇ ਵਿੱਚ ਇੱਕ ਫੋਨ ਹੈ ਵੀਰ ਦੇ। ਆ ਮੈਂ ਦਿਖਾ ਰਿਹਾ ਤਸਵੀਰ, ਵੀਰ ਦੇ ਕਿੰਨੇ ਰੁਪਈਏ ਕੱਟੇ ਗਏ ਨੇ। ਇੱਕ 86,403 ਰੁਪਏ ਕੱਟੇ ਗਏ, ਇੱਕ 22,364 ਰੁਪਏ ਕੱਟੇ ਗਏ। ਇੱਕ ਆ ਲਿੰਕ ਆਂਦਾ ਵਾ, ਲਿੰਕ ਨੂੰ ਜਦੋਂ ਓਪਨ ਕਰਦੇ ਨੇ, ਨਾਲੇ ਪੈਸੇ ਜਿਹੜੇ ਨੇ ਜਾਣੇ ਸ਼ੁਰੂ ਹੋ ਜਾਂਦੇ। ਵੀਰ ਨਾਲ ਗੱਲਬਾਤ ਕਰਦੇ ਆ। ਵੀਰ, ਕੀ ਨਾਮ ਹੈ ਆਪਣਾ?
ਆਨੰਦ ਸ਼ਰਮਾ ਨਾਮ ਹੈ ਸਰ ਮੇਰਾ।
ਕਿੱਥੇ ਦੇ ਰਹਿਣ ਵਾਲੇ ਹੋ?
ਤੇ ਮੈਂ ਇੱਥੇ ਪਾਮੀਆਂ ਰਹਿਣਾ ਜੀ।
ਕੀ ਬਣਾਉਣਾ ਕੀ ਸੀਗਾ?
ਨਹੀਂ, ਬਣਾਉਣਾ ਨਹੀਂ ਸੀ ਸਰ। ਐਕਚੁਅਲ ਕੱਲ ਕਾਲ ਆਈ ਸੀ ਮੈਨੂੰ, ਕਹਿੰਦੇ ਸੀ ਕ੍ਰੈਡਿਟ ਕਾਰਡ ਬਣਵਾ ਲਓ।
ਹਸੀਨਾ ਕਿਸੇ ਦੀ?
ਨਹੀਂ, ਹਸੀਨਾ ਨਹੀਂ, ਵੈਸੇ ਚਲੋ ਨਾਰਮਲ ਕਾਲ ਪਹਿਲਾਂ ਵੀ ਆਉਂਦੀਆਂ ਨੇ ਮੈਨੂੰ ਇੱਦਾਂ, ਮੈਂ ਹੋਰ ਵੀ ਕ੍ਰੈਡਿਟ ਕਾਰਡ।
ਬੜੇ ਪਿਆਰ ਨਾਲ ਗੱਲਬਾਤ ਕੀਤੀ ਹੋਣੀ ਉਹਨੇ।
ਹਾਂਜੀ, ਪਿਆਰ ਨਾਲ ਚਲੋ, ਪਰ ਐਕਚੁਅਲ ਨਾ ਉਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਸਰ ਕ੍ਰੈਡਿਟ ਕਾਰਡ ਬਣਵਾ ਲਓ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਬਣਾ ਦਿਓ ਮੇਰਾ। ਤੇ ਕਹਿੰਦੇ ਆਪਣੀ ਡਿਟੇਲ ਭੇਜ ਦਿਓ WhatsApp 'ਤੇ। ਉਹਨਾਂ ਨੇ ਮੈਨੂੰ WhatsApp 'ਤੇ ਭੇਜਿਆ। ਉਸ ਤੋਂ ਬਾਅਦ ਮੈਂ ਆਪਣੀ ਆਧਾਰ ਕਾਰਡ, ਪੈਨ ਕਾਰਡ ਭੇਜਤਾ। ਉਸ ਤੋਂ ਬਾਅਦ ਫਿਰ ਮੈਨੂੰ 10 ਮਿੰਟ ਬਾਅਦ ਫਿਰ ਕਾਲ ਆਈ ਕਿਸੇ ਬੰਦੇ ਦੀ। ਸਰ, ਉਹ ਮੈਨੂੰ ਕਹਿੰਦੇ ਕਿ ਤੁਹਾਨੂੰ ਕ੍ਰੈਡਿਟ ਕਾਰਡ ਬਣਾਉਣਾ ਸਰ।
ਮਤਲਬ ਉਸ ਤੋਂ ਬਾਅਦ ਹਸੀਨੇ ਦਾ ਫੋਨ ਆ ਗਿਆ, ਆ ਕਿਹਾ ਜਾ ਸਕਦਾ
ਬੰਦੇ ਦਾ ਫੋਨ ਆਇਆ ਸੀ ਸਰ ਮੈਨੂੰ। ਤੇ ਉਹ ਕਹਿੰਦੇ ਸਰ ਤੁਹਾਨੂੰ ਇੱਕ ਮੈਡਮ ਦਾ ਕਾਲ ਆਇਆ ਸੀ ਤੇ ਤੁਸੀਂ ਸਟੇਟਮੈਂਟ ਭੇਜੀ ਨਹੀਂ। ਤੇ ਮੈਂ ਕਿਹਾ ਸਰ ਹਾਲੇ ਮੇਰੇ ਕੋਲ ਟਾਈਮ ਨਹੀਂ ਹੈਗਾ।
ਤੇ ਉਹ ਕਹਿੰਦੇ ਤੁਹਾਨੂੰ ਨਾ WhatsApp ਤੇ ਇੱਕ ਲਿੰਕ ਆਇਆ, ਤੁਸੀਂ ਉਹ ਲਿੰਕ ਓਪਨ ਕਰਕੇ ਆਪਣੀ ਡਿਟੇਲ ਫਿਲ ਕਰ ਦਿਓ। ਤੇ ਮੈਂ ਡਿਟੇਲ ਆਪਣੀ ਫਿਲ ਕਰਤੀ ਆਧਾਰ ਕਾਰਡ, ਪੈਨ ਕਾਰਡ ਦੀ। ਉਸ ਤੋਂ ਬਾਅਦ ਕਹਿੰਦੇ ਜਿਹੜਾ ਤੁਹਾਡਾ ਨਾ ਕ੍ਰੈਡਿਟ ਕਾਰਡ ਹੈਗਾ ਹਾਈ ਲਿਮਿਟ ਵਾਲਾ, ਉਹ ਫਿਲ ਕਰ ਦਿਓ, ਜਿਹੜਾ ਤੁਹਾਨੂੰ ਨੈਕਸਟ ਕਾਰਡ ਬਣਾਵਾਂਗੇ ਨਾ ਬਜਾਜ ਦਾ, ਤੇ ਉਹਦੀ ਲਿਮਿਟ ਡਬਲ ਹੋ ਜਾਏਗੀ। ਤੇ ਮੈਂ ਫਿਰ ਆਪਣਾ ਕਾਰਡ ਫਿਲ ਕਰਤਾ। ਉਸ ਤੋਂ ਬਾਅਦ ਸਰ ਕਾਰਡ ਫਿਲ ਕਰਨ ਤੋਂ ਬਾਅਦ ਨਾ, ਫਿਲ ਕਰਨ ਤੋਂ ਬਾਅਦ ਨਾਲ ਹੀ ਮੇਰੇ ਮੋਬਾਈਲ ਤੇ OTP ਆਉਣਾ ਸ਼ੁਰੂ ਹੋ ਗਏ।
ਉਹ OTP ਦੱਸਿਆ ਸੀ ਅੱਗੇ ਫਿਰ?
ਮੈਂ ਕੁਝ ਨਹੀਂ ਦੱਸਿਆ। ਐਕਚੁਅਲ ਮੇਰਾ ਮੋਬਾਈਲ ਹੀ ਹੈਕ ਹੋ ਗਿਆ ਸੀ, ਉਹਨਾਂ ਨੇ ਹੈਕ ਕਰ ਲਿਆ ਸਾਰਾ ਹੀ ਡਾਟਾ ਹੀ ਮੇਰਾ ਹੈਕ। ਤੇ ਜਦੋਂ ਮੈਂ ਉਹਨਾਂ ਨੂੰ ਫੋਨ ਕੱਟ ਕੇ ਮੈਂ ਮੋਬਾਈਲ ਆਪਣਾ ਚੈੱਕ ਕੀਤਾ, ਉਸ ਤੋਂ ਬਾਅਦ ਮੈਨੂੰ ਇੱਕ 86,000 ਕੁਛ ਰੁਪਏ ਦਾ ਮੈਸੇਜ ਆਇਆ। ਉਸ ਤੋਂ ਬਾਅਦ ਫਿਰ ਇੱਕ ਮੈਸੇਜ ਆ ਗਿਆ ਇੱਕ ਮਿੰਟ ਬਾਅਦ 22,000 ਕੁਛ ਰੁਪਏ ਦਾ, ਮਤਲਬ 1,09,000 ਰੁਪਏ ਮੇਰੇ ਕੱਲ੍ਹ ਕੱਟ ਗਏ। ਤੇ ਹੁਣ
ਜਿੰਨੀ ਉਹਨਾਂ ਦੀ ਲਿਮਟ ਸੀ ਕੱਢਣ ਦੀ, ਓਨੇ ਪੈਸੇ ਕੱਢ ਲਏ?
ਹਾਂਜੀ, ਮੇਰੀ 1,32,000 ਲਿਮਿਟ ਸੀਗੀ ਤੇ ਉਹਦੇ ਵਿੱਚੋਂ ਮੈਂ 20,000 ਵਰਤੇ ਸੀ। ਉਸ ਤੋਂ ਬਾਅਦ ਜਿਹੜੇ 1,10,000 ਰੁਪਏ ਸੀ, 1,09,000 ਰੁਪਏ ਉਹਨਾਂ ਨੇ ਕੱਟ ਲਏ ਸਾਰੇ।
ਪੂਰੇ ਦੇ ਪੂਰੇ ਪੈਸੇ ਕੱਟ ਲਏ?
ਹਾਂਜੀ, ਸਾਰੇ ਪੈਸੇ ਕੱਟ ਲਏ। ਹੁਣ ਮੇਰੇ ਸਮਝ ਨਹੀਂ ਆਉਂਦਾ ਮੈਂ ਪੈਸੇ ਪੇ ਕਿੱਦਾਂ ਕਰਾਂਗਾ, ਮੇਰੇ ਕੋਲ ਪੈਸੇ ਵੀ ਨਹੀਂ ਹੈਗੇ ਤੇ ਕੰਮ ਵੀ ਹੈ ਨਹੀਂ ਸਰ।
ਇਹ ਤੁਸੀਂ ਸਾਈਬਰ ਠੱਗੀ ਬਾਰੇ ਸੁਣਿਆ?
ਸੁਣਿਆ ਸਰ, ਜਾਗਰੂਕ ਹੈਗੇ ਆ ਬਟ
ਲੱਗਦਾ ਨਹੀਂ ਜਾਗਰੂਕ ਹੈਗੇ ਹੋ। ਉਮਰ ਕਿੰਨੀ ਹੋ ਗਈ ਹੈ?
ਸਰ ਮੇਰੀ 32 ਉਮਰ ਹੈਗੀ ਹੈ।
32 ਸਾਲ ਦੇ ਹੋ?
ਹਾਂਜੀ।
ਯਾਰ 32 ਸਾਲ ਦਾ ਬੰਦਾ ਨੌਜਵਾਨ ਜਿਹਾ ਬੰਦਾ ਹੁੰਦਾ ਯਾਰ, ਉਹਨੂੰ ਸਮਝ ਹੁੰਦੀ ਹੈ। ਇੱਕ ਹਸੀਨਾ ਫੋਨ ਕਰ ਰਹੀ ਹੈ, ਮੈਨੂੰ ਡਿਟੇਲ ਭੇਜ ਦਿਓ, ਡਿਟੇਲ ਅਸੀਂ ਬੈਂਕ ਜਾ ਕੇ ਕਰ ਸਕਦੇ ਸਬਮਿਟ।
ਹਾਂਜੀ ਸਰ, ਬਟ ਗਲਤੀ ਹੋ ਗਈ ਸਾਡੇ ਕੋਲ, ਹੁਣ ਕੀ ਕਹਿ ਸਕਦੇ ਹਾਂ ਹੁਣ।
ਹੁਣ ਪੈਸਾ ਕਿੱਦਾਂ ਵਾਪਸੀ ਆਊਗਾ?
ਪੈਸੇ ਦਾ ਹਾਲੇ ਕੁਛ ਨਹੀਂ ਪਤਾ ਸਰ, ਸਾਈਬਰ ਕ੍ਰਾਈਮ 'ਚ ਆਪਾਂ ਲਿਖਾਇਆ ਹੋਇਆ ਤੇ ਕਾਰਡ ਬਲੌਕ ਕਰਵਾਤਾ। ਦੇਖੋ ਹੁਣ ਚੰਡੀਗੜ੍ਹ FIR ਕਰਾਈ ਹੋਈ ਹੈ ਸਾਈਬਰ ਕ੍ਰਾਈਮ ਤੇ, ਤੇ ਮੈਸੇਜ ਕਹਿੰਦੇ 2 ਦਿਨ ਬਾਅਦ ਤੁਹਾਨੂੰ ਉੱਥੇ ਜਾ ਕੇ ਰਿਸੀਵ ਹੋ ਜਾਏਗਾ ਉੱਥੋਂ।
ਬੜੇ ਕੇਸ ਹੈ ਸਾਈਬਰ ਸੈੱਲ ਦੇ ਵਿੱਚ ਇੱਦਾਂ ਦੇ ਵੀਰ ਕਿ ਬੜੇ ਲੋਕਾਂ ਦੇ ਪੈਸੇ ਠੱਗੀ ਹੋਈ ਹੈ, ਪੈਸਾ ਮਿਲਦਾ ਬਹੁਤ ਘੱਟ ਹੈ।
ਹਾਂਜੀ ਸਰ, ਬਟ ਚਲੋ ਪ੍ਰਸ਼ਾਸਨ ਕੋਲ ਤਾਂ ਮੰਗ ਕਰਾਂਗੇ ਆਪਾਂ, ਕੁਛ ਤਾਂ ਹੱਲ ਹੋਏਗਾ ਇਹਦਾ।
ਅਗਰ ਪੈਸੇ ਦੇਣ ਤੋਂ, OTP ਦੇਣ ਤੋਂ ਪਹਿਲੇ ਜਾਂ ਬੈਂਕ ਅਕਾਊਂਟ ਬਿਨਾਂ OTP ਤੋਂ ਨਾ, ਅਗਰ ਬੈਂਕ ਡਿਟੇਲ ਤੋਂ ਪਹਿਲੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੁੰਦੀ, ਪੈਸਾ ਜਾਂਦਾ ਹੀ ਨਾ।
OTP ਦਿੱਤਾ ਹੀ ਨਹੀਂ ਸਰ, ਬਿਨਾਂ OTP ਤੋਂ। ਬਿਲਕੁਲ ਸਰ।
ਮੰਨਦੇ ਹੋ ਇਸ ਗੱਲ?
ਹਾਂਜੀ, ਗਲਤੀ ਹੈਗੀ ਸਾਡੀ ਗਲਤੀ।
ਕਿੰਨੇ ਦਾ ਲੋਸ ਹੋਇਆ? 1,09,000?
ਹਾਂਜੀ, 1,09,000 ਦਾ ਲੋਸ ਹੋਇਆ ਸਰ।
ਪਰਿਵਾਰ ਕਿੰਨਾ?
ਪਰਿਵਾਰ 'ਚ ਸਰ ਤਿੰਨ ਮੈਂਬਰ ਹੈਗੇ ਆਪਾਂ, ਮੈਂ ਤੇ ਮੇਰੀ ਵਾਈਫ, ਮੇਰਾ ਬੇਟਾ।
ਕੀ ਕੰਮ ਕੀ ਕਰਦੇ ਹੋ?
ਸਰ ਮੇਰਾ ਮੋਬਾਈਲ ਐਸੈਸਰੀ ਦਾ ਕੰਮ ਹੈਗਾ, ਮਾਰਕੀਟਿੰਗ ਦਾ।
ਮਾਰਕੀਟਿੰਗ ਦਾ?
ਹਾਂਜੀ, ਸਪਲਾਈ ਕਰਦਾ ਮੈਂ।
ਸੈਲਰੀ ਕਿੰਨੀ ਹੋਣੀ ਹੈ?
ਸੈਲਰੀ ਸਰ ਵੱਧ ਤੋਂ ਵੱਧ ਜੇ ਜ਼ਿਆਦਾ ਕੰਮ ਹੋਇਆ ਤਾਂ 30,000 40,000 ਕਮਾ ਲਾਂਗੇ, ਨਹੀਂ ਤਾਂ 15-20,000 ਰੁਪਏ, ਹੋਰ ਕੀ।
ਮਤਲਬ 3 ਮਹੀਨੇ, 4, 3.5 ਮਹੀਨੇ ਦੀ ਕਮਾਈ ਲੈ ਗਿਆ।
ਹਾਂਜੀ, 4 ਮਹੀਨੇ ਦੀ ਕਮਾਈ ਹੈਗੀ ਹੈ ਜੇ ਆਪਾਂ 30,000 ਦੇ ਅਕੋਰਡਿੰਗ ਜੋੜੀਏ। ਹਾਂਜੀ, ਹੁਣ ਅਬ 4 ਮਹੀਨੇ ਮਿਹਨਤ ਕਰਾਂਗੇ ਤਾਂ ਜਾ ਕੇ ਲੱਖ ਰੁਪਏ ਇਕੱਠਾ ਹੁੰਦਾ।
ਉਸ ਨੰਬਰ ਤੇ ਫੋਨ ਕੀਤਾ ਦੁਬਾਰਾ?
ਨਹੀਂ ਸਰ, ਮੈਂ ਨੰਬਰ ਬਲੌਕ ਕਰਤਾ, ਮੈਂ ਕੋਈ ਕਾਲ ਨਹੀਂ ਕੀਤੀ ਉਹਨਾਂ ਦੁਬਾਰਾ। ਮੈਂ ਸਰ ਡਰ ਗਿਆ ਸੀ ਉਸ ਤੋਂ ਬਾਅਦ ਜਦੋਂ ਮੇਰੇ ਪੈਸੇ ਕੱਟੇ ਨਾ।
ਬਲੌਕ ਤੋਂ ਹਟਾ ਕੇ ਫੋਨ ਕਰੋ, ਗੱਲ ਤਾਂ ਕਰੀਏ ਉਸ ਸ਼ਖਸ ਦੇ ਨਾਲ, ਪੈਸਾ ਲਿੱਤਾ, ਕਿੱਥੋਂ ਬੋਲਦੇ ਨੇ ਉਹ, ਕੌਣ ਨੇ ਉਹ, ਕਿਸ ਤਰ੍ਹਾਂ ਕਿਹੜਾ ਕ੍ਰੈਡਿਟ ਕਾਰਡ ਬਣਾ ਰਹੇ, ਕਿਹੜਾ ਉਹ ਬਣਾ ਰਹੇ ਨੇ, ਗੱਲ ਤਾਂ ਕਰੋ ਕਿ ਪੈਸਾ ਮੇਰਾ ਲਿੱਤਾ, ਮੈਨੂੰ ਪੈਸਾ ਵਾਪਸੀ
ਸਰ ਉਹ ਕਾਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਨਾ, ਕਿਉਂਕਿ ਉਹਨਾਂ ਨੇ ਕਾਲ ਪਹਿਲੀ ਗੱਲ ਤਾਂ ਚੱਕਣੀ ਨਹੀਂ, ਚੱਕ ਲੈਣਾ ਤਾਂ ਉਹਨਾਂ ਨੇ ਬਸ ਕਾਲ ਕਰ ਦੇਣੀ ਜਦੋਂ ਸੁਣਨਾ ਕਿ ਫਰੋਡ ਹੋ ਗਿਆ।
ਨੰਬਰ ਕਿੱਥੇ ਦਾ ਸੀਗਾ?
ਨੰਬਰ ਸਰ ਜਿਹੜੇ ਬੈਂਕ ਦਾ ਟ੍ਰਾਂਜੈਕਸ਼ਨ ਹੋਈ, ਬੈਂਗਲੌਰ ਦਾ ਨੰਬਰ ਸੀ ਉਹ, ਬੈਂਗਲੌਰ ਟ੍ਰਾਂਜੈਕਸ਼ਨ ਹੋਈਆਂ।
ਮਤਲਬ ਫਰੋਡ ਸਾਰੇ ਬੈਂਗਲੌਰ ਹੀ ਬੈਠੇ ਨੇ?
ਹਾਂਜੀ, ਅਬ ਇਹ ਨਹੀਂ ਪਤਾ ਕਿੱਥੇ ਬੈਠੇ ਨੇ ਸਰ, ਪਰ ਮੇਰੀ ਜਿਹੜੀ ਪੈਸੇ ਕੱਟੇ ਗਏ ਉਹ ਬੰਗਲੌਰ ਟ੍ਰਾਂਸਫਰ ਹੋਏ ਨੇ।
ਸਟਾਰਟਿੰਗ ਕਿੱਦਾਂ ਹੋਈ? ਕੀ ਇੱਕ ਹਸੀਨ ਸੁਪਨਾ ਕੀ ਦਿਖਾਇਆ? ਐਪ ਕਿਹੜੀ ਹੈ?
ਐਪ ਹੈਗੀ ਹੈ ਉਹਨਾਂ ਦੀ ਸਰ, ਮੈਂ ਉਹ ਦਿਖਾ ਦਿੰਦਾ।
STT ਲਿਖਿਆ ਹੋਇਆ ਸੀਗਾ ਕਿ ਹੋਰ ਕੁਝ ਲਿਖਿਆ ਹੋਇਆ ਸੀਗਾ?
ਨਹੀਂ ਸਰ, ਇਹ ਤਾਂ ਮੈਨੂੰ ਨਹੀਂ ਪਤਾ।
ਚੈੱਕ ਐਪ ਕਰਕੇ ਹੈਗੀ, ਚੈੱਕ ਐਪ ਦੇ ਜ਼ਰੀਏ ਉਹਨਾਂ ਨੇ ਮੇਰੇ ਪੈਸੇ ਕੱਟੇ।
ਪੂਰੀ ਐਪ ਹੈ ਕੀ ਹੈ? ਪੂਰੀ ਐਪ ਖੋਲ ਕੇ ਇਹ ਕੱਟ ਦਿਓ ਇੱਕ ਮਿੰਟ ਫੋਨ। ਪੂਰੀ ਐਪ ਦਾ ਨਾਮ ਕੀ ਹੈ? ਪੂਰੀ ਐਪ ਬੋਲ ਕੇ ਦਿਖਾਓ।
ਨਹੀਂ, ਐਪ ਚੈੱਕ ਐਪ ਹੀ ਉਹਨੂੰ ਕਹਿੰਦੇ ਨੇ, ਜਿਵੇਂ ਹੋਰ ਵੀ ਕਈ ਐਪ ਜਿਹਨਾਂ ਦੇ ਥਰੂ ਕ੍ਰੈਡਿਟ ਕਾਰਡ ਦੇ ਪੈਸੇ ਬੰਦੇ ਕਢਾਉਂਦੇ ਨੇ ਉਹਨੂੰ, ਜਿਵੇਂ ਕ੍ਰੈਡ ਐਪ ਹੁੰਦੀ ਹੈ ਔਰ ਸੁਪਰ ਪੇ ਹੁੰਦੀ ਹੈ, ਐਸੇ ਚੈੱਕ ਐਪ ਹੈਗੀ। ਚੈੱਕ ਐਪ ਦੇ ਥਰੂ ਮੇਰੇ ਪੈਸੇ ਕੱਟੇ ਉਹਨਾਂ ਨੇ।
ਇਹ ਸਰਚ ਕੀਤੀ ਹੈ, ਕੋਈ ਚੈੱਕ ਐਪ ਹੈਗੀ ਵੀ ਹੈ?
ਹੈਗੀ, ਹੈਗੀ ਸਰ।
ਇੱਕ ਫੇਕ ਤਾਂ ਨਹੀਂ ਬਣਾਈ, ਜਿੱਦਾਂ ਆਹ ਮੈਸੇਜ ਹੁੰਦਾ ਨਾ?
ਨਹੀਂ ਸਰ, ਆਹ ਦੇਖੋ ਸਰ, ਚੈੱਕ।
ਨਹੀਂ ਨਹੀਂ, ਇਹ ਚੈੱਕ ਚੈੱਕ ਅਵੇਲੇਬਲ ਲਿਮਿਟ, ਮਤਲਬ ਤੁਹਾਡੇ ਪੈਸੇ ਕੱਢ ਲਿੱਤੇ ਗਏ ਨੇ ਕਿ ਤੁਹਾਡੀ ਲਿਮਿਟ ਇੰਨੀ ਹੈਗੀ ਹੈ।
ਹਾਂਜੀ। ਚੈੱਕ ਐਪ ਵੀ ਹੈਗੀ ਸਰ ਉਹ।
ਚੈੱਕ ਐਪ ਇੱਥੇ ਨਹੀਂ ਆਏਗਾ, ਇਹ ਤੁਹਾਡੇ ਪੈਸੇ ਤੋਂ ਗਏ, ਬੈਂਕ ਦੀ ਟ੍ਰਾਂਸਫਰ ਤੇ ਲਿਖਿਆ ਹੋਊਗਾ ਕਿਹੜੇ ਬੈਂਕ 'ਚ ਖਾਤੇ 'ਚ ਗਏ ਨੇ ਪੈਸੇ।
ਉਹ ਖਾਤਾ ਸਰ ਮੈਨੂੰ ਨਹੀਂ ਪਤਾ ਸਰ, ਬਟ ਉਹਦਾ ਮੇਰਾ ਬੈਂਗਲੌਰ ਟ੍ਰਾਂਸਫਰ ਹੋਏ, ਉਹ ਮੇਰੇ ਕੋਲ ਡਿਟੇਲ ਹੈਗੀ ਸਰ।
ਹਾਂ, ਜਿਹੜੀ ਉਹ ਆਂਦੀ ਸਟੇਟਮੈਂਟ ਆਂਦੀ, ਸਟੇਟਮੈਂਟ ਦੇ ਵਿੱਚ ਕਹਿ ਰਹੇ ਹੋ ਨਾ ਤੁਸੀਂ?
ਹਾਂਜੀ ਹਾਂਜੀ ਸਰ।
ਸਟੇਟਮੈਂਟ ਦੇ ਵਿੱਚ ਬੈਂਗਲੁਰੂ ਗਏ ਨੇ।
ਹਾਂਜੀ ਹਾਂਜੀ।
ਕੋਈ ਐਪ ਊਪ ਜਾਂ ਕੁਝ ਭੇਜਿਆ ਹੋਵੇ, ਲਿੰਕ ਭੇਜਿਆ ਹੋਵੇ?
ਲਿੰਕ ਹੀ ਭੇਜਿਆ ਸਰ ਉਹਨਾਂ ਨੇ ਮੈਨੂੰ।
ਲਿੰਕ ਦਿਖਾਓਗੇ ਕਿਹੜਾ ਵਾ?
ਹਾਂਜੀ, ਲਿੰਕ ਤਾਂ ਮੈਂ ਡਿਲੀਟ ਕਰਤਾ ਸੀ ਸਰ ਕੱਲ੍ਹ ਹੀ, ਕਿਉਂਕਿ ਫਿਰ ਉਹ ਮੇਰੇ ਫਿਰ ਹੋਰ ਵੀ OTP ਆ ਸੀ ਮੇਰਾ ਨਾ। ਐਕਚੁਅਲ ਉਸ ਤੋਂ ਬਾਅਦ ਮੇਰਾ IDFC bank ਦੇ ਵਿੱਚ ਵੀ ਪੈਸੇ ਕੱਟਣ ਦੇ ਮਤਲਬ ਉਹਨਾਂ ਨੇ ਮੈਸੇਜ ਆਇਆ, ਪਰ ਉਹ ਡਿਕਲਾਈਨ ਹੋ ਗਈ ਪੇਮੈਂਟ ਉਹਨਾਂ ਦੀ। ਹਾਂਜੀ, ਜਦ ਕਿ ਮੈਂ ਉਹ ਕਾਰਡ ਭਰਿਆ ਵੀ ਨਹੀਂ ਸੀ। IDFC ਮੇਰਾ ਖਾਤਾ ਹੈਗਾ।
ਦੱਸਾਂ, ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ ਕਿ ਅਗਰ ਤੁਹਾਡੇ ਨਾਮ ਦੇ ਤੁਹਾਡਾ ਆਧਾਰ ਕਾਰਡ, ਤੁਹਾਡਾ ਪੈਨ ਕਾਰਡ ਜਦੋਂ ਉਹਨਾਂ ਨੇ ਲੈ ਲਿਆ ਨਾ, ਜਿੱਥੇ ਜਿੱਥੇ ਅਕਾਊਂਟ ਹੁੰਦੇ ਆ ਨਾ, ਉਹ ਸਾਰੇ ਫਰੀਜ਼ ਕਰ, ਉਹ ਮਤਲਬ ਉੱਥੋਂ ਸਾਰੀ ਪੇਮੈਂਟ ਕਢਾ ਸਕਦੇ ਨੇ, ਕਿਉਂਕਿ ਤੁਹਾਡਾ ਤਾਂ ਇੱਕੋ ਫੇਸ ਲੱਗਾ ਹੋਇਆ ਵਾ। ਆਧਾਰ ਕਾਰਡ ਤੁਹਾਡਾ ਇੱਕੋ, ਕਿਹੜੇ ਜਾਲੀ ਆਧਾਰ ਕਾਰਡ ਦੇ ਨਾਲ ਤੁਸੀਂ ਅਕਾਊਂਟ ਖੋਲ੍ਹੇ ਹੋਏ ਨੇ? ਤੁਹਾਨੂੰ ਇੰਨੀ ਸਮਝ ਤਾਂ ਹੋਣੀ ਚਾਹੀਦੀ। ਉਹ ਬੈਠੇ ਨੇ ਹੈਕਰ, ਬੈਠੇ ਹੋਏ ਨੇ ਹੈਕਰ, ਬਹੁਤ ਤਕੜੇ ਬੰਦੇ ਹੁੰਦੇ ਨੇ।
ਹਾਂਜੀ ਹਾਂਜੀ ਸਰ।
ਹੁਣ ਕੀ ਸੋਚਿਆ ਅੱਗੇ?
ਅਬ ਦੇਖੋ ਸਰ, ਬੈਂਕ ਨੂੰ ਕੰਪਲੇਂਟ ਕੀਤੀ ਹੈ ਤੇ ਸਾਈਬਰ ਕੈਫੇ 'ਚ। ਮੈਂ ਤਾਂ ਇਹੀ ਕਹੂੰਗਾ ਸਰ ਕਿ ਜੋ ਹੋ ਸਕਦਾ ਹੈ ਪ੍ਰਸ਼ਾਸਨ ਸਾਡੇ ਕੁਛ ਨਾ ਕੁਛ ਕਰੇ ਸਰ। ਇੰਨੇ ਪੈਸੇ ਤਾਂ ਆਪਣੇ ਕੱਟੇ ਹੋਣੇ ਨਹੀਂ। ਜੇ ਨਹੀਂ ਪੈਸੇ ਪੇ ਕਰਦੇ ਤੇ ਫਿਰ ਬੈਂਕ ਵੱਲੋਂ ਆਪਾਂ ਫਰਾਡ ਗਿਣੇ ਜਾਵਾਂਗੇ। ਜੇ ਪੇ ਕਰਦੇ ਹਾਂ, ਸਾਡੇ ਕੋਲ ਪੈਸੇ ਨਹੀਂ, ਪਹਿਲੀ ਗੱਲ ਤਾਂ। ਤਾਂ ਹੁਣ ਦੇਖੋ, ਵਿਚਕਾਰਲਾ ਜੋ ਵੀ ਹੈਗਾ ਆਪਸ਼ਨ, ਉਹ ਫਿਰ ਜੋ ਬਾਕੀ ਬੈਂਕ ਵੱਲੋਂ ਜੋ ਕੀਤਾ ਜਾਏਗਾ।
ਕਿਰਾਏ ਤੇ ਰਹਿੰਦੇ ਹੋ, ਆਪਣਾ ਮਕਾਨ ਹੈ?
ਸਰ, ਆਪਣਾ ਹੀ ਹੈ ਜੀ।
ਆਪਣਾ?
ਹਾਂਜੀ ਹਾਂਜੀ, ਉਹ ਵੀ ਹੁਣੀ ਬਣਾਇਆ ਸਰ, 2 ਸਾਲ ਪਹਿਲਾਂ ਹੀ ਬਣਾਇਆ। 12-15 ਸਾਲ ਪਹਿਲਾਂ ਮਿਹਨਤ ਕੀਤੀ ਹੈ, ਕਿਰਾਏ 'ਤੇ ਰਹੇ, ਫਿਰ ਮਕਾਨ ਬਣਾਇਆ। ਉਹਦਾ ਵੀ ਲੋਨ ਚੱਲਦਾ ਪਿਆ ਹਲੇ ਬੈਂਕ ਤੇ, 15 ਸਾਲ ਦਾ ਲੋਨ ਹੈ, ਹਲੇ 2 ਸਾਲ ਹੀ ਹੋਏ, 13 ਸਾਲ ਹਲੇ ਉਹਦੇ ਵੀ ਪਏ ਨੇ।
ਕਿਸ਼ਤ ਕਿੰਨੀ ਹੈ?
ਉਹਦੀ ਵੀ 11, 11 ਨਹੀਂ, 9300 ਰੁਪਏ ਕਿਸ਼ਤ ਹੈਗੀ ਹੈ।
ਉਹ ਕਿੱਦਾਂ ਭਰਨੀ ਫਿਰ ਬਾਈ, ਜਦੋਂ ਅਕਾਊਂਟ ਹੀ ਖਾਲੀ ਹੋ ਗਏ?
ਸਰ, ਉਹੀ ਤਾਂ ਸਮਝ ਨਹੀਂ ਆ ਰਿਹਾ। ਹੁਣ ਕੱਲ੍ਹ ਦਾ ਮੇਰਾ ਮਾਈਂਡ ਨਹੀਂ ਕੰਮ ਕਰ ਰਿਹਾ, ਕੱਲ੍ਹ ਵੀ ਮੈਂ ਕੰਮ ਤੇ ਗਿਆ ਨਹੀਂ। ਹੁਣ ਅੱਜ ਜਾਣਾ ਹੈ ਕਿ ਨਹੀਂ ਜਾਣਾ, ਹਲੇ ਕੁਛ ਨਹੀਂ ਪਤਾ। ਮੈਂ ਹਲੇ ਉੱਧਰ ਸਾਈਬਰ ਸੈੱਲ ਜਾ ਕੇ ਆਇਆ, ਉੱਥੇ ਰਿਪੋਰਟ, ਹਾਂਜੀ ਹਾਂਜੀ, ਉੱਥੇ ਰਿਪੋਰਟ ਲਿਖਾਈ ਹੈਗੀ ਹੈ। ਉਹਨਾਂ ਨੇ ਮੈਨੂੰ ਨੰਬਰ ਦਿੱਤਾ ਸੀ ਚੰਡੀਗੜ੍ਹ ਦਾ, ਕਹਿੰਦੇ ਇਸ ਨੰਬਰ 'ਤੇ ਤੁਸੀਂ ਕੰਪਲੇਂਟ ਕਰਾਓ। ਮੈਂ ਕੰਪਲੇਂਟ ਕਰਾਤੀ ਹੈ। ਹੁਣ ਕਹਿੰਦੇ ਤੁਹਾਨੂੰ ਰਿਪੋਰਟ ਉੱਥੇ ਪਹੁੰਚ ਜਾਏਗੀ 1-2 ਦਿਨ ਤੱਕ, ਤੁਸੀਂ ਜਾ ਕੇ ਲੈ ਲਓ। ਹਾਂਜੀ, ਅਬ ਦੇਖਦੇ ਹਾਂ ਅੱਗੇ, ਹਲੇ ਕੁਛ ਸਮਝ ਨਹੀਂ ਆ ਰਿਹਾ ਮੇਰਾ ਕੀ ਕਰਨਾ ਕੀ ਨਹੀਂ ਕਰਨਾ।
ਦਿਲ ਟੁੱਟ ਗਿਆ ਪੂਰਾ?
ਹਾਂਜੀ।
ਅੱਖਾਂ ਨਮ ਹੋਈਆਂ ਪਈਆਂ।
ਹਾਂਜੀ ਸਰ, ਪੈਸੇ ਹੈ ਹੀ ਨਹੀਂ ਆਪਣੇ ਕੋਲ, ਹੁਣ ਕੰਮ ਕਰਨ ਜੋਗੇ ਵੀ ਪੈਸੇ ਨਹੀਂ ਹੈਗੇ। ਹੁਣ ਬੈਂਕ ਬੱਚੇ ਦੀ ਵੀ ਫੀਸ ਹੈਗੀ ਹੈ 11, ਐਡਮਿਸ਼ਨ ਫੀਸ 8000 ਹੈਗੀ ਹੈ, 3000 ਰੁਪਏ ਫੀਸ ਹੈਗੀ ਹੈ, 11,000 ਉਹ ਦੇਣਾ ਹੈਗਾ। 10 ਤਰੀਕ ਕੱਲ੍ਹ ਸੀਗੀ, ਕੱਲ੍ਹ ਪੇ ਕਰਨੇ ਸੀ, ਹਾਲੇ ਪੇ ਨਹੀਂ ਕੀਤੇ।
ਬਣਾਉਣਾ ਕਾਹਦੇ ਵਾਸਤੇ ਸੀਗਾ ਕਾਰਡ, ਲਿਮਟ?
ਸਰ, ਮੇਰੇ ਕੋਲ ਤਿੰਨ ਚਾਰ ਕਾਰਡ ਸੀਗੇ ਤੇ ਉਹ ਵੈਸੇ ਹੀ ਕਾਲ ਆਇਆ ਸੀ ਮੈਨੂੰ, ਕਹਿੰਦੇ ਬਣਵਾ ਲਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣਾ ਲਾਂਗੇ। ਤੇ ਪੈਸੇ ਦੀ ਨੀਡ ਕਿਹਨੂੰ ਨਹੀਂ ਹੁੰਦੀ? ਪੈਸੇ ਦੀ ਨੀਡ ਸੀਗੀ, ਇਸੇ ਕਰਕੇ ਮੈਂ ਬਣਵਾ ਰਿਹਾ ਸੀ। ਮੈਨੂੰ ਇਹ ਸੀਗਾ ਕਿ ਚਲੋ 40-50 ਹਜ਼ਾਰ ਦਾ ਕਾਰਡ ਹੋਰ ਬਣ ਜਾਏਗਾ ਤਾਂ ਆਪਾਂ ਵਰਤ ਲਾਂਗੇ ਅੱਗੇ।
ਨਹੀਂ ਭਾਈ, ਇੱਕ ਬੈਂਕ ਬੈਠੇ ਨੇ, ਤੁਸੀਂ ਬੈਂਕ ਦੇ ਕੋਲ ਹੀ ਬੈਠੇ ਹੋਏ ਹੋ, ਬੈਂਕ ਜਾ ਸਕਦੇ ਸੀਗੇ, ਬੈਂਕ ਤੋਂ ਲੈ ਸਕਦੇ ਸੀ ਲਿਮਟ ਅਗਰ ਵਧਾਉਣੀ ਹੈ, ਕਾਰਡ ਬਣਾਉਣਾ ਸੀ ਕੋਈ, ਬੈਂਕ ਤੋਂ ਲੈ ਸਕਦੇ ਸੀਗੇ।
ਸਰ, ਬੈਂਕ ਕਰਕੇ ਹੀ ਉਹਨਾਂ ਨੇ ਕਾਲ ਕੀਤੀ ਹੈ ਕਿ ਸਰ ਬਜਾਜ ਤੋਂ ਬਣਵਾ ਰਹੇ ਹਾਂ ਸਰ।
ਸਮਝ ਕੀ ਆਈ ਹੈ?
ਸਮਝ ਇਹੀ ਹੈ ਸਰ ਕਿ ਅੱਗੇ ਤੋਂ ਬਸ ਇੱਦਾਂ ਦੇ ਕੋਈ ਲਿੰਕ ਤੋਂ ਕਲਿੱਕ ਨਹੀਂ ਕਰਨਾ, ਨਾਲੇ ਸਾਵਧਾਨ ਰਹੋ, ਕਦੇ ਵੀ ਕੋਈ ਇਹੋ ਜਿਹਾ ਕੰਮ ਕਰਨਾ ਤੇ ਬੈਂਕ ਜਾ ਕੇ ਕਰਾਓ, ਕਾਲ ਦੇ ਥਰੂ ਕੋਈ ਕੰਮ ਨਾ ਕਰਾਓ।
ਮੈਂ ਹਸੀਨਾ ਦੇ ਚੱਕਰ 'ਚ ਨਹੀਂ ਪੈਣਾ, ਅਗਰ ਕੋਈ ਕੁੜੀ ਫੋਨ ਕਰਦੀ ਹੈ ਜਾਂ ਬੰਦਾ ਫੋਨ।
ਹਾਂਜੀ, ਕੁੜੀ ਹੋਵੇ, ਮੁੰਡਾ ਹੋਵੇ, ਕਿਸੇ ਨੂੰ ਕੋਈ ਫੋਨ ਕਰੇ, ਆਪ ਫੋਨ ਨਾਲ ਗੱਲ ਕਰੋ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਝਾਂਸੇ 'ਚ ਨਹੀਂ ਆਉਣਾ ਜੀ।
ਤੁਹਾਨੂੰ ਆਹ ਦੱਸ ਦਈਏ, ਤੁਹਾਡੇ ਡਾਕੂਮੈਂਟ ਤੁਹਾਡੇ ਵਾਸਤੇ ਕਿੰਨੇ ਜ਼ਰੂਰੀ ਨੇ। ਤੁਹਾਡੇ ਆਧਾਰ ਕਾਰਡ ਦੇ ਨਾਲ ਹਰ ਬੈਂਕ ਲਿੰਕ ਹੁੰਦਾ ਵਾ, ਇਹ ਤੁਹਾਨੂੰ ਪਤਾ ਹੈ, ਡਿਜੀਟਲ ਇੰਡੀਆ ਤਾਂ ਹੀ ਬਣਿਆ ਵਾ। ਅਗਰ ਤੁਹਾਡਾ ਆਧਾਰ ਕਿਤੇ ਲੱਗਾ ਹੋਇਆ ਤਾਂ ਤੁਹਾਡੇ ਹਰ ਖਾਤਿਆਂ 'ਚ ਤੁਹਾਡਾ ਆਧਾਰ ਲੱਗੇਗਾ। ਅਗਰ ਤੁਸੀਂ ਇਸ ਫਰੋਡ ਦੇ ਝਾਂਸੇ 'ਚ ਫਸ ਗਏ, ਅਗਰ ਤੁਸੀਂ ਆਪਣਾ ਉੱਥੇ ਆਧਾਰ ਕਾਰਡ ਜਾਂ ਆਪਣਾ ਬੈਂਕ ਡਿਟੇਲ ਭਰਤੀ ਦਾ, ਤੁਸੀਂ ਇੱਕ ਲਿੰਕ ਭੇਜਿਆ ਜਾਊਗਾ, ਅਗਰ ਲਿੰਕ ਕਲਿੱਕ ਕਰੋਗੇ, ਤੁਹਾਡੇ ਜਿੰਨੇ ਵੀ ਖਾਤੇ ਹੋਣਗੇ ਉਹਨਾਂ 'ਚੋਂ ਦੜਾ ਦੜ ਦੜਾ ਦੜ ਦੜਾ ਦੜ ਪੈਸੇ ਨਿਕਲਦੇ ਰਹਿਣਗੇ। ਇੱਦਾਂ ਹੀ ਇੱਕ ਸ਼ਖਸ ਦੇ ਨਾਲ ਧੱਕਾ ਹੋਇਆ, 1,09,000 ਦੀ ਰਕਮ ਜਿਹੜੀ ਹੈ ਉਸ ਤੋਂ ਬੈਂਕ ਅਕਾਊਂਟ 'ਚੋਂ ਨਿਕਲ ਚੁੱਕੀ ਹੈ। ਸਿਰਫ ਉਸਨੇ ਬੱਚਿਆਂ ਦੀ ਫੀਸ ਭਰਨੀ ਸੀ, ਉਹ ਫੀਸ ਜੋਗੇ ਪੈਸੇ ਨਹੀਂ ਰਹੇ। ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣੀ ਸੀਗੀ, ਉਹਦੇ ਪੈਸੇ ਤੱਕ ਨਹੀਂ ਰਹੇ। 3 ਮਹੀਨੇ ਦੀ, 4 ਮਹੀਨੇ ਦੀ ਮਿਹਨਤ ਦੀ ਕਮਾਈ ਸਾਰੀ ਆ ਉਹ ਫਰੋਡ ਲੈ ਗਏ ਜਿਹੜੇ ਠੱਗ ਬੈਠੇ ਹੋਏ ਨੇ। ਲੇਕਿਨ ਉਹਨਾਂ ਨੂੰ ਕੀ, ਉਹਨਾਂ ਨੂੰ ਪਰਵਾਹ ਥੋੜ੍ਹੀ ਨਾ, ਉਹਨਾਂ ਦਾ ਇੱਕ ਬਿਜ਼ਨਸ ਹੈ ਕਿ ਲੋਕਾਂ ਨੂੰ ਲੁੱਟਣਾ ਕਿੱਦਾਂ ਵਾ, ਲੋਕਾਂ ਨੂੰ ਲੁੱਟਣਾ ਤੇ ਆਪਣੀ ਜੇਬ ਭਰਨੀ ਕਿੱਦਾਂ ਵਾ। ਲੇਕਿਨ ਸਮਝਦਾਰ ਸਾਨੂੰ ਬਣਨਾ ਪੈਣਾ ਵਾ। ਫੇਰ ਫੋਨ ਦੇ ਉੱਤੇ ਰਿਕਾਰਡਿੰਗ ਕਰਕੇ ਨਹੀਂ ਸਮਝਦਾਰ ਬਣਿਆ ਜਾ ਸਕਦਾ। ਆਵਦੀ ਸ਼ਿਕਾਇਤ ਸਾਈਬਰ ਸੈੱਲ 'ਚ ਦੇਵੋ। ਅਗਰ ਤੁਹਾਨੂੰ ਇੱਦਾਂ ਦੀ ਕਾਲ ਆਉਂਦੀ, ਡਿਟੇਲ ਨਾਲ ਦੀ ਨਾਲ ਦੇਵੋ, ਸਾਈਬਰ ਸੈੱਲ ਇਹਨਾਂ ਤੱਕ ਪਹੁੰਚ ਸਕੇ ਤਾਂ ਕਿ ਕਾਰਵਾਈ ਕਰ ਸਕੇ ਤੇ ਆਵਾਮ ਦੇ ਜਿਹੜੇ ਪੈਸੇ ਨੇ ਉਹ ਵਾਪਸ ਕਰਵਾਏ ਜਾ ਸਕਣ। ਆਵਾਮ ਦਾ ਪੈਸਾ ਤਾਂ ਘੱਟ ਹੀ ਹੁੰਦਾ, ਆਸ਼ੰਕਾ ਹੁੰਦੀ ਕਿ ਵਾਪਸੀ ਆ ਸਕਣ, ਲੇਕਿਨ ਵਾਪਸੀ ਆਉਣ ਦੀ ਕੋਈ ਸਮਝ ਨਹੀਂ ਹੁੰਦੀ। ਇਹ ਬੈਠੇ ਹੁੰਦੇ ਬਾਹਰਲੇ ਦੇਸ਼ਾਂ ਦੇ ਵਿੱਚ, ਬਾਹਰਲੇ ਸੂਬਿਆਂ ਦੇ ਵਿੱਚ, ਤੇ ਇਹ ਦੂਰੋਂ ਦੀ ਕਰਦੇ ਨੇ, ਨੰਬਰ ਬਦਲ ਦਿੱਤੇ ਜਾਂਦੇ, ਨੰਬਰ ਵੀ ਜਾਲੀ ਹੁੰਦੇ ਨੇ ਇਹਨਾਂ ਦੇ। ਤੇ ਜਦੋਂ ਇੱਕ ਬੰਦੇ ਨਾਲ ਫਰੋਡ ਕੀਤਾ ਤਾਂ 9 2 11, ਐਸਾ ਸਕੈਮ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਲੱਖਾਂ ਕਰੋੜਾਂ ਬੰਦਿਆਂ ਨਾਲ ਹੁੰਦਾ ਵਾ। ਲੇਕਿਨ ਲੱਖਾਂ ਕਰੋੜਾਂ ਬੰਦਿਆਂ ਦੀ ਤਾਦਾਦ ਤੇ ਜਦੋਂ ਆਪਾਂ ਹਿਸਾਬ ਲਾਈਏ ਤਾਂ ਅਰਬਾਂ ਰੁਪਈਆ ਜਿਹੜਾ ਹੈ ਠੱਗਾਂ ਦੇ ਕੋਲ ਜਾ ਚੁੱਕਾ ਹੁੰਦਾ ਵਾ। ਲੇਕਿਨ ਸਮਝਦਾਰੀ ਸਾਨੂੰ ਵਰਤਣੀ ਪੈਣੀ ਹੈ। ਬੈਂਕ ਦੇ ਵਿੱਚ ਜਾ ਕੇ ਆਪਣੀ ਡਿਟੇਲ ਦੇਵੋ, ਬੈਂਕ ਤੋਂ ਆਪਣੀ ਲਿਮਟ ਵਧਾਓ, ਬੈਂਕ ਤੋਂ ਕਾਰਡ ਲਵੋ। ਲੇਕਿਨ ਇਹ ਫਰੋਡ ਠੱਗਾਂ ਦੇ ਫੋਨ ਆਉਣ ਤੋਂ ਬਾਅਦ, ਇੱਕ ਹਸੀਨਾ ਦਾ ਫੋਨ ਆਉਣ ਤੋਂ ਬਾਅਦ ਫਿਸਲੋ ਨਾ ਕਿ ਸਾਨੂੰ ਫੋਨ ਆ ਗਿਆ, ਤੁਹਾਡੀ ਹਰ ਗੱਲ ਸੁਣ ਲਈ ਜਾਊਗੀ, ਸਾਡਾ ਕਾਰਡ ਬਣਾ ਦਿੱਤਾ ਜਾਊਗਾ, ਲੇਕਿਨ ਨਹੀਂ, ਅਤੇ ਤੁਸੀਂ ਗਲਤ ਹੋ ਜਾਓਗੇ। ਹੁਣ ਇਹ ਸ਼ਖਸ ਨਾਲ ਧੱਕਾ ਹੋ ਗਿਆ। ਅਸੀਂ ਵੀ ਆਸ ਕਰਦੇ ਹਾਂ ਕਿ ਇਸ ਪਰਿਵਾਰ ਦਾ ਪੈਸਾ ਵਾਪਸ ਮਿਲ ਸਕੇ, ਉਹ ਠੱਗਾਂ ਦੇ ਉੱਤੇ ਕਾਰਵਾਈ ਹੋ ਸਕੇ ਤੇ ਪੁਲਿਸ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਸਕੇ, ਤਾਂ ਕਿ ਕਿੰਨੀ ਆਵਾਮ ਦਾ ਪੈਸਾ ਉਹਨਾਂ ਨੇ ਲੁੱਟਿਆ ਹੋਊਗਾ, ਉਹ ਪੈਸਾ ਜਲਦ ਹੀ ਜਿਹੜੇ ਲੋਕਾਂ ਕੋਲ ਠੱਗਿਆ ਉਹਨਾਂ ਨੂੰ ਵਾਪਸ ਦਿੱਤਾ ਜਾ ਸਕੇ। Ludhiana ਦਾ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.